ਮਿੱਤਰੋ, ਇੱਕ ਸੌ ਤੀਹ ਰੁਪਏ ਕਿਲੋ ਟਰੈਕਟਰ ਦਾ ਰੇਟ ਤੁਸੀਂ ਕਦੇ ਨਹੀਂ ਸੁਣਿਆ ਹੋਣਾ। ਚੜ੍ਹਦੇ ਲਹਿੰਦੇ ਇੱਕ ਸੌ ਤੀਹ ਰੁਪਏ ਕਿਲੋ ਗੰਢਿਆਂ ਦਾ ਰੇਟ ਸੁਣਿਆ ਹੋਊਗਾ, ਟਮਾਟਰਾਂ ਦਾ ਰੇਟ ਸੁਣਿਆ ਹੋਊਗਾ, ਪਰ ਟਰੈਕਟਰ ਦਾ ਨਹੀਂ ਸੁਣਿਆ ਹੋਣਾ। ਤੇ ਟਰੈਕਟਰ ਵੀ ਬਈ ਛੋਟਾ ਮੋਟਾ ਨਹੀਂ, ਹਾਥੀ ਜਿੱਡਾ ਟਰੈਕਟਰ, ਇੱਕ ਸੌ ਦਸ ਹਾਰਸ ਪਾਵਰ ਦਾ, ਫੋਰ ਬਾਈ ਫੋਰ, ਐਡਾ ਵੱਡਾ ਟਰੈਕਟਰ ਹਾਥੀ ਜਿੱਡਾ ਹੁੰਦਾ। ਨਵੇਂ ਦੀ ਕੀਮਤ ਸੁਣ ਕੇ ਹੈਰਾਨ ਹੋ ਜਾਓਗੇ, ਛੱਬੀ ਲੱਖ ਰੁਪਏ ਦਾ। ਪਰ ਉਹ ਮਿਲਿਆ ਕਿੰਨੇ ਦਾ ਬਾਈ ਨੂੰ? ਇੱਕ ਸੌ ਤੀਹ ਰੂਪੈ ਨੂੰ ਕਿਲੋ। ਕੁੱਲ ਕਿੰਨੇ ਦਾ ਪੈ ਗਿਆ, ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਪਿੰਡ ਦੱਸੋਗੇ?
ਨਾਮ ਮੇਰਾ ਜਸਪਾਲ ਜੀ, ਪਾਲ ਔਲਖ ਨਾਲ ਜਾਣਦੇ ਮੈਨੂੰ ਸਾਰੇ, ਤੇ ਪਿੰਡ ਰਾਮਿਆਣਾ ਜੀ।
ਤੇ ਜ਼ਿਲ੍ਹਾ ਫਰੀਦਕੋਟ ਖੜੇ ਆ ਮਿੱਤਰੋ ਆਪਾਂ। ਤੇ ਜਸਪਾਲ ਬਾਈ, ਇਹ ਇੱਕ ਸੌ ਤੀਹ ਰੁਪਏ ਕਿਲੋ ਦੇ ਹਿਸਾਬ ਨਾਲ ਮਿਲਿਆ?
ਹਾਂਜੀ, ਇੱਕ ਸੌ ਤੀਹ ਦੇ ਹਿਸਾਬ ਨਾਲ।
ਤੇ ਬਈ ਕੁੱਲ ਪੈ ਕਿੰਨੇ ਦਾ ਗਿਆ ਇਹ ਉੱਥੋਂ ਲਿਆਉਣਾ?
ਇਹ ਉੱਥੋਂ ਛੇ ਲੱਖ ਚ ਪਿਆ ਆਪਾਂ ਨੂੰ ਲਿਆਉਣਾ ਜੀ।
ਤੇ ਛੇ ਲੱਖ ਤੋਂ ਬਾਅਦ ਬਈ ਇਹ ਤੇ ਉੱਤੇ ਵੀ ਕੁਝ ਹੋਰ ਲੱਗਣਾ ਤੁਹਾਡਾ?
ਇਹ ਤੇ ਹਾਂਜੀ ਲੱਗੂਗਾ ਜੀ, ਅੱਠ ਕੁ ਤੋਂ ਥੱਲੇ ਥੱਲੇ ਤਿਆਰ ਹੋ ਜਾਊਗਾ ਟਰੈਕਟਰ ਇਹ, ਅੱਠ ਕੁ ਤੱਕ ਅਸੀਂ ਮੰਨ ਕੇ ਚੱਲਦੇ ਹਾਂ।
ਅੱਠ ਤੱਕ, ਠੀਕ ਹੈ। ਤੇ ਉਹਦਾ ਬਈ ਕਾਰਨ ਕੀ ਹੁੰਦਾ ਵੀ ਇਹ ਤੋਲ ਕੇ ਕਾਹਤੋਂ ਮਿਲਿਆ ਬਈ ਕਾਰਨ?
ਇਹ ਰਿਸਰਚ ਵਾਲੇ ਟਰੈਕਟਰ ਹੁੰਦੇ ਆ ਜੀ, ਜਾਂ ਐਕਸਪੋਰਟ ਦਾ ਜਿਹੜਾ ਮੰਨ ਲਓ ਕਸਟਮ ਤੋਂ ਮਾਲ ਰਿਜੈਕਟ ਹੁੰਦਾ ਉਹ ਹੁੰਦਾ ਜੀ, ਸਾਰਾ ਉਹ ਆਉਂਦਾ ਇਹਨਾਂ ਕੋਲੇ।
ਤੇ ਇਹ ਬਈ ਫਿਰ ਮਤਲਬ ਕਬਾੜ ਦੇ ਭਾਅ ਲਿਆਂਦਾ ਆਪਾਂ ਇੱਕ ਤਰ੍ਹਾਂ ਦਾ।
ਹਾਂ, ਕੁਆੜ ਦੇ ਭਾਜੀ।
ਤੇ ਬਈ ਜਦੋਂ ਤੁਸੀਂ ਲਿਆਂਦਾ ਸੀਗਾ ਉਦੋਂ ਇੰਜਨ ਉਂਜਨ ਚੱਲਦਾ ਸੀ, ਦੇਖਿਆ ਸੀ ਕਿ ਨਹੀਂ?
ਨਹੀਂ ਨਹੀਂ, ਕੁਛ ਨਹੀਂ ਵੇਖਿਆ ਜੀ, ਅਸੀਂ ਤਾਂ ਇੰਜਨ ਲਾ ਕੇ ਛੇ ਸਿਲੰਡਰ ਲਾਉਣ ਵਾਲੇ ਪ੍ਰੋਗਰਾਮ 'ਚ ਲਿਆਂਦਾ ਸੀ ਇਹ, ਵੀ ਇਹ ਇੰਜਨ ਲਾ ਕੇ ਛੇ ਸਿਲੰਡਰ ਇੰਜਨ ਲਾ ਕੇ ਟਰੈਕਟਰ ਵੱਡਾ ਤਿਆਰ ਕਰਾਂਗੇ।
ਤੇ ਹੁਣ ਇੰਜਨ ਵੈਸੇ ਚੱਲਦਾ ਇਹ?
ਹਾਂ, ਵੈਸੇ ਚੱਲਦਾ ਜੀ, ਚਲਾ ਕੇ ਆਪਾਂ ਹੁਣ ਇਹਨੂੰ ਐਸੇ ਹੀ ਟਰਾਇਲ ਕਰਦੇ ਹਾਂ।
ਇਹੀ ਚਲਾਉਣ ਦਾ ਇਰਾਦਾ ਹੁਣ ਬਈ?
ਹੁਣ ਇੱਕ ਵਾਰੀ ਤਾਂ ਇਹੀ ਚਲਾਵਾਂਗੇ ਜੀ।
ਠੀਕ ਹੈ। ਤੇ ਬਾਈ ਵਰਗਿਆਂ ਨੇ ਦੱਸੀ ਜਾਂਦੇ ਨੇ ਵੀ ਹੋਰ ਇਹਨਾਂ ਨੇ ਲੇਹ ਲੈਣ ਦਾ ਇੰਜਨ ਧਰਨਾ ਸੀਗਾ, ਵੀ ਆਹ ਤਾਂ ਸੱਟਾ ਹੀ ਲਾਇਆ ਸੀ ਨਾ ਵੀ ਚੱਲ ਪਿਆ ਇੰਜਨ ਚੱਲ ਪਿਆ, ਤੇ ਨਾ ਚੱਲਿਆ ਨਾ ਚੱਲਿਆ, ਪਰ ਇਹ ਇੰਜਨ ਚੱਲਦਾ।
ਹਾਂਜੀ ਹਾਂ,
ਤੇ ਕੁਛ ਨਾ ਕੋਈ ਵੀ ਤੁਸੀਂ ਆਪਣੇ ਵੱਲੋਂ ਕੀ ਕੀ ਕੰਮ ਕੀਤਾ ਇਹਦੇ ਤੇ ਹੁਣ ਤੱਕ?
ਇਹ ਤਾਂ ਸਾਰਾ ਹੀ ਆਪਾਂ ਹੀ ਕੀਤਾ ਜੀ, ਜਿੰਨਾ ਕੁ ਆਇਆ, ਕੋਈ ਵਾਇਰਿੰਗ ਕੀਤੀ ਹੈ, ਈਸੀਐਮ ਵਗੈਰਾ ਲਾਇਆ ਇਹਦੇ, ਸਾਰਾ ਸਿਸਟਮ ਆਪਾਂ ਹੀ ਕਰਿਆ ਇਹਦਾ ਜੀ।
ਜੀ ਠੀਕ ਹੈ ਬਾਈ। ਤੇ ਆ ਬਈ ਜਿਹੜਾ ਮੰਨ ਲਓ ਕੈਬਨ ਹੈ ਇਹ ਤਾਂ ਲੱਗਿਆ ਹੀ ਹੋਊ ਹਨਾ?
ਕੈਬਨ ਲੱਗਿਆ ਹੈ ਹਾਂਜੀ, ਟਾਇਰ ਇਹਦੇ ਆਈ ਆਏ ਜੀ ਨਾਲ, ਅਲਾਇੰਸ ਦੇ ਟਾਇਰ ਹੈ, ਨਾਲ ਹੀ ਆਏ ਆ ਜੀ।
ਤੇ ਟਾਇਰ ਬਾਈ? ਫਿਰ ਤਾਂ ਬਈ ਬਹੁਤ ਆਪਾਂ ਕਹਿ ਲਈਏ ਤੁਸੀਂ ਇਹਨੂੰ ਕੀ ਮੰਨਦੇ ਵੀ ਜਾਇਜ਼ ਰੇਟ 'ਚ ਮਿਲ ਗਿਆ ਜਮਾਂ ਹੀ।
ਹਾਂਜੀ, ਜਾਇਜ਼ ਹੈ ਬਾਈ ਜੀ, ਜਾਇਜ਼ ਹੈ।
ਤੇ ਊਂ ਇਹ ਨਵਾਂ ਕਿੰਨੇ ਦਾ ਬਈ ਟਰੈਕਟਰ ਇਹ?
ਨਵਾਂ ਛੱਬੀ ਲੱਖ ਰੁਪਈਆ ਟਰੈਕਟਰ ਹੈ ਜੀ।
ਕਿਹੜਾ ਮਾਡਲ ਆ ਬਈ ਇਹ ਵੈਸੇ?
ਇਹ ਸੋਲੈਕਸ ਇੱਕ ਸੌ ਦਸ ਹੈ ਜੀ, ਏਸੀ ਕੈਬਨ।
ਇੱਕ ਸੌ ਦਸ, ਇੱਕ ਸੌ ਦਸ ਹਾਰਸ ਪਾਵਰ ਹੈ।
ਹਾਂਜੀ ਹਾਂਜੀ,
ਤੇ ਕਿੰਨੀ ਲਿਫਟ ਕਪੈਸਿਟੀ ਵਗੈਰਾ ਕਿੰਨੀ ਕੁ ਆ ਬਈ ਇਹਦੀ?
ਇਹਦੀ ਪੰਜ ਹਜ਼ਾਰ ਕਿਲੋ ਲਿਫਟ ਕਪੈਸਿਟੀ ਹੈ।
ਅੱਛਾ
ਹਾਂਜੀ, ਜਿਹੜੀ ਮੰਨ ਲਓ ਆਪਣੇ ਤਾਂ ਕਿਸੇ ਟਰੈਕਟਰ ਦੀ ਹੈ ਹੀ ਨਹੀਂ ਹੈਗੀ।
ਠੀਕ ਹੈ, ਮਤਲਬ ਵੀ ਹੱਥ ਕੋਈ ਹੈ ਜਿੱਥੇ ਮਰਜ਼ੀ ਉਡਾ ਲਿਓ।
ਹੱਥ ਹੀ ਹਾਂਜੀ, ਜਿੱਥੇ ਜਿਹੜਾ ਮਰਜ਼ੀ ਕੰਮ ਲਓ ਇਹ ਤੋਂ।
ਤੇ ਤੁਸੀਂ ਬਈ ਕੀ ਕੰਮ ਲੈਣਾ ਇਹ ਤੋਂ?
ਇਹ ਤਾਂ ਮੱਕੀ ਵਾਲਾ ਟੋਕਾ ਚਲਾਵਾਂਗੇ, ਫੋਰ ਰੋ ਵਾਲਾ।
ਤੇ ਪਾ ਦੂਗਾ ਜਮਾ
ਪਾ ਦੂ ਪਾ ਦੂ ਬਾਈ, ਨੱਬੇ ਵਾਲਾ ਚੱਲੀ ਜਾਂਦਾ, ਇਹਨਾਂ ਨੂੰ ਤਾਂ ਚੱਲਣਾ ਹੀ ਚੱਲਣਾ।
ਇਹਦਾ ਫਿਰ ਪੂਰਾ ਜਮਾ ਰੈਲਾ ਹੀ ਚੱਲੂਗਾ।
ਹਾਂਜੀ
ਤੇ ਤੁਸੀਂ ਬਈ ਇਹ ਚਲਾਉਣ ਨੂੰ ਹੀ ਲਿਆਂਦਾ ਬਸ ਮੱਕੀ ਖਾਤਰ ਹੀ ਮੇਨ?
ਹਾਂਜੀ ਹਾਂ, ਚਲਾਉਣ ਨੂੰ ਜੀ।
ਕੁੱਲ ਤੁਹਾਨੂੰ ਪੈ ਗਿਆ ਮੰਨ ਲਓ ਆਪਾਂ ਕਹਿ ਲਈਏ ਸਾਢੇ ਸੱਤ ਅੱਠ ਲੱਖ ਦਾ ਪੈ ਜਾਊਗਾ ਹਨਾ।
ਹਾਂਜੀ ਹਾਂ,
ਤੇ ਇਹ ਬਈ ਕਿਹੜੀ ਜਗ੍ਹਾ ਤੋਂ ਲਿਆਂਦਾ ਆਪਾਂ?
ਇਹ ਹੁਸ਼ਿਆਰਪੁਰ ਤੋਂ ਲਿਆਂਦਾ ਜੀ।
ਅੱਛਾ, ਉੱਥੇ ਕੋਈ ਮਤਲਬ ਇੱਕ ਕਬਾੜੀਏ ਵਗੈਰਾ ਬਈ ਜਾਂ ਕਿਵੇਂ?
ਹਾਂਜੀ ਹਾਂ, ਉਹੀ ਫਰਮਾਂ ਹੀ ਆ ਮੰਨ ਲਓ ਜਿਹੜੀਆਂ ਉਹਨਾਂ ਦਾ ਸੋਨਾਲੀਕਾ ਦਾ ਸਮਾਨ ਚੱਕਦੀਆਂ।
ਵੇਖਣ ਵਾਲੇ ਕਿਸੇ ਵੀਰ ਨੇ ਬਈ ਵੀਡੀਓ ਸੁਣ ਕੇ ਕਈ ਵਾਰ ਬੰਦਾ ਉੱਥੇ ਚਲਾ ਜਾਂਦਾ ਵੀ ਮਿਲ ਜਾਂਦੀ ਚੀਜ਼ ਹੋਰ?
ਹਾਂ, ਮਿਲ ਜਾਂਦੀ ਹੈ ਜੀ, ਬਾਕੀ ਚੀਜ਼ ਆਪਦੀ ਮਿਸਤਰੀ ਨਾਲ ਲਿਜਾ ਕੇ ਤਸੱਲੀ ਕਰਕੇ ਲਿਆਇਓ। ਕਈ ਵਾਰ ਚੀਜ਼ ਤੁਸੀਂ ਚੱਕ ਲਿਆਓ ਵੀਡੀਓ ਵੇਖ ਕੇ ਤੇ ਗਾਂਹ ਵੀ ਉਹ ਜੀ ਨਾ ਨਿਕਲੇ, ਵੀ ਚੀਜ਼ਾਂ ਜ਼ਰੂਰ ਨਵੀਆਂ ਬਟ ਉਹਨੂੰ ਚੱਲਦੀ ਨਾ ਚੱਲਦੀ ਚੀਜ਼ ਆਪਦੀ ਚੈੱਕ ਕਰਕੇ ਲੈ ਕੇ ਆਇਓ।
ਹਾਂ ਸਹੀ ਗੱਲ, ਸਹੀ ਗੱਲ ਹੈ। ਕਈ ਵਾਰੀ ਬਈ ਤੁਸੀਂ ਐਂ ਸੋਚ ਲਓ ਵੀ ਇੰਜਨ ਉਹੀ ਚਲਾਉਣਾ, ਇੰਜਨ ਕੰਮ ਦਾ ਨਾ ਹੋਵੇ, ਕਿਉਂਕਿ ਬਾਈ ਵਰਗਿਆਂ ਨੇ ਤਾਂ ਇੰਜਨ ਕੂੜਾ ਸਮਝ ਕੇ ਲਿਆਂਦਾ ਸੀ ਨਾ ਵੀ ਚੱਲਦਾ ਹੋਵੇ ਨਾ ਹੋਵੇ, ਪਰ ਇਹਨਾਂ ਨੂੰ ਚਲੋ ਚੱਲਦਾ ਨਿਕਲਿਆ ਉਹਦੀ ਬਈ ਕਨਫਰਮ ਕਰਕੇ ਲਿਆਇਓ ਜਿਹਨੇ ਵੀ ਲਿਆਉਣਾ।
ਹਾਂ ਹਾਂਜੀ ਹਾਂ,
ਤੇ ਮਾਲ ਬਈ ਬਹੁਤ ਮਿਲ ਜਾਂਦਾ, ਕਿਹੜੇ ਕਿਹੜੇ ਟਰੈਕਟਰ ਕਿਹੜੀਆਂ ਕਿਹੜੀਆਂ ਆਪਣਾ?
ਸਾਰੇ ਹੀ ਮਿਲ ਜਾਂਦੇ, ਪਝੱਤਰ, ਸੱਠ, ਨੱਬੇ, ਇੱਕ ਸੌ ਦਸ ਸਭ ਹੀ ਹੁੰਦੇ ਉਹਨਾਂ ਕੋਲ ਤਾਂ।
ਤੇ ਹੁਣ ਜੇ ਮੰਨ
ਛੋਟੇ ਬਹੁਤ ਆ ਬਾਗਾਂ ਵਾਲੇ, ਆਪਣੇ ਚੈਨਲ ਤੇ ਵੀਡੀਓ ਪਾਈ ਆ ਸਾਰੇ ਉਹਨਾਂ ਦਾ ਲੋਟ ਆਇਆ ਜਿਹੜਾ ਪੀ ਬੀ ਜ਼ੀਰੋ ਚਾਰ ਆ, ਪੀ ਬੀ ਜ਼ੀਰੋ ਫੋਰ ਵਾਲੇ ਆ ਜੀ।
ਕਿਹੜਾ ਚੈਨਲ ਹੈ ਬਈ ਤੁਹਾਡਾ, ਦੱਸਿਓ? YouTube channel ਹੈ ਬਈ ਪੀ ਬੀ ਜ਼ੀਰੋ ਫੋਰ ਵਾਲੇ।
YouTube, ਹਾਂਜੀ। ਉਹ ਤੇ ਆਪਾਂ ਸਾਰੇ ਲੋਟ ਦੀ ਉਹਨਾਂ ਦੀ ਪਾਈ ਹੋਈ ਆ ਫੋਟੋ, ਜਿਵੇਂ ਵੀ ਆਉਂਦਾ ਵੀਡੀਓ ਵੀ ਪਾਈ ਆ ਸਾਰੀ ਬਣਾ ਕੇ।
ਠੀਕ ਹੈ। ਲਓ ਵੀ ਬਾਈ ਵਾਲੀਆਂ ਤੁਸੀਂ ਵੀਡੀਓ ਵੀ ਦੇਖ ਸਕਦੇ ਆ, ਮੇਨ ਜਾਣਕਾਰੀ ਇਹਨਾਂ ਤੋਂ ਲੈ ਲਓ ਹਨਾ, ਕਿਉਂਕਿ ਉਹਨਾਂ ਨੇ ਪਾਈ ਹੋਈ ਹੈ। ਤੇ ਬਾਕੀ ਬਈ ਜੇ ਉੱਥੇ ਆਪਣੇ ਕੋਈ ਕਿਸਾਨ ਵੀਰ ਜਾਂਦੇ ਉਹਨਾਂ ਦਾ ਫਾਇਦਾ ਹੋਊਗਾ ਹਨਾ।
ਹਾਂਜੀ ਹਾਂਜੀ ਹਾਂ, ਪੂਰਾ ਫਾਇਦਾ ਹੋਊਗਾ। ਜਿਹੋ ਜਿਹਾ ਪਟਿਆਲੇ ਜਾ ਵੜੋ ਤੇ ਉਹ ਜਿਹਾ ਉੱਥੇ ਜਾਓ, ਰੇਟ 'ਚ ਫਿਰ ਵੀ ਫਰਕ ਮਿਲੂਗਾ।
ਠੀਕ ਹੈ, ਕੋਈ ਕਈ ਵਾਰ ਅਗਲੇ ਨੂੰ ਐਂ ਲੱਗਣ ਲੱਗ ਜਾਂਦਾ ਖਣੀ ਯਾਰ ਉਹ।
ਬਸ ਐਂ ਆ ਵੀ ਉੱਥੇ ਇਕੱਲਾ ਸਮਾਨ ਸੋਨਾਲੀਕਾ ਦਾ ਮਿਲੂਗਾ।
ਠੀਕ ਹੈ,
ਜਿਹੜੀ ਖਾਸ ਚੀਜ਼ ਆ ਵੀ ਉੱਥੋਂ ਸਿਰਫ ਸੰਦ ਸੋਨਾਲੀਕਾ ਤੇ ਸੋਲਿਕਸ ਦਾ ਸਮਾਨ ਮਿਲੂ, ਦੂਜੇ ਕਿਸੇ ਟਰੈਕਟਰ ਦਾ ਸਮਾਨ ਹੈ ਨਹੀਂ।
ਦੂਜੇ ਟਰੈਕਟਰ ਮਿਲ ਸਕਦੇ ਆ,
ਹਾਂ, ਨਹੀਂ ਨਹੀਂ, ਦੂਜੇ ਟਰੈਕਟਰ ਹੀ ਹੈ ਨਹੀਂ ਜੀ।
ਸੋਨਾਲੀਕਾ ਤੇ ਸੋਲਿਸ।
ਸੋਨਾਲੀਕਾ ਤੇ ਸੋਲਿਕਸ ਦੋ ਟਰੈਕਟਰ ਹੀ ਆ।
ਠੀਕ ਹੈ। ਲਓ ਵੀ ਇਹ ਵੀ ਗੱਲ ਯਾਦ ਰੱਖ ਲਿਓ ਨਾ, ਸੋਨਾਲੀਕਾ ਤੇ ਸੋਲਿਸ ਦੋ ਹੀ ਟਰੈਕਟਰ ਮਿਲਣਗੇ, ਦੋ ਹੀ ਟਰੈਕਟਰਾਂ ਦਾ ਸਮਾਨ ਮਿਲੂਗਾ।
ਹਾਂਜੀ।
ਤੇ ਬਾਕੀ ਬਾਈ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਹੁਣ ਦਿਓ ਇਜਾਜ਼ਤ, ਧੰਨਵਾਦ ਜੀ।